ਨਾਲ ਮਰਜ਼ੀ ਕਰ ਲੈ, ਪਰ ਤੇਰਾ ਮਨ ਪਿਆਰ ਨਾਲ ਭਰਿਆ ਰਹਿਣਾ ਚਾਹੀਦਾ। ਤੂੰ ਜਿਹਨੂੰ ਪੂਜਣਾ ਪੂਜ ਲੈ, ਤੂੰ ਕ੍ਰਿਸ਼ਨ ਨੂੰ ਪੂਜ ਲੈ, ਤੂੰ ਰਾਮ ਨੂੰ ਪੂਜ ਲੈ, ਤੂੰ ਗੁਰੂ ਨਾਨਕ ਨੂੰ ਮੰਨ ਲੈ, ਪਰ ਤੇਰਾ ਮਨ ਪਿਆਰ ਦਾ ਭਰਿਆ ਹੋਵੇ ਬਸ। ਤੂੰ ਪਿਆਰ ਨਾਲ ਪਿਆਰ ਕਰ, ਸਿੱਖ ਪਿਆਰ ਕਰਨਾ, ਪ੍ਰੇਮ ਨਾਲ ਭਰਿਆ ਰਹੇਗਾ ਤੇ ਪਰਦੇ ਢਕੇ ਰਹਿਣਗੇ, ਮਨ ਸ਼ਾਂਤ ਰਹੇਗਾ ਕਿ ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਤੂੰ ਮੈਨੂੰ ਪ੍ਰੇਮ ਦਾ ਐਸਾ ਕੱਪੜਾ ਦਿੱਤਾ ਢੱਕਣ ਨੂੰ ਪੱਤ ਮੇਰੀ ਪੱਤ ਢੱਕੀ ਗਈ, ਮੇਰੀ ਇੱਜ਼ਤ ਢੱਕੀ ਗਈ। ਮਨ ਪਿਆਰ ਦਾ ਭਰਿਆ ਭਰਿਆ ਰਹਿਣਾ ਚਾਹੀਦਾ ਹਰ ਵੇਲੇ, ਭਾਵੇਂ ਤੂੰ ਕਿਸ ਦੇ ਪਿਆਰ ਵਿੱਚ ਹੈ, ਇਹ ਮਸਲਾ ਬਾਅਦ ਵਿੱਚ ਹੈ, ਪਰ ਤੇਰਾ ਮਨ ਪਿਆਰ ਦਾ ਐ ਭਰਿਆ ਹੋਇਆ, ਐ ਠੰਡਾ ਠਾਰ ਹੁੰਦਾ। ਜਦੋਂ ਬੰਦਾ ਪ੍ਰੇਮ ਵਿੱਚ ਹੁੰਦਾ ਨਾ ਜੀ, ਬਹੁਤ ਖੁਸ਼ ਖੁਸ਼ ਹੁੰਦਾ। ਪਹਿਲੇ ਨੰਬਰ ਦੇ ਉੱਤੇ ਹੁਣ ਹੋਣਾ ਚਾਹੀਦਾ, ਮੈਂ ਜਿਹੜੀ ਸ਼ੁਰੂ ਗੱਲ ਕਰਨ ਲੱਗਿਆ ਸੀ ਨਾ ਕਿ ਪਹਿਲੇ ਨੰਬਰ ਤੇ ਅਵੇਅਰ ਹੋਣਾ, ਜਾਗਿਆ ਹੋਇਆ ਮਨੁੱਖ ਚਾਹੀਦਾ, ਤੇ ਦੂਜੇ ਨੰਬਰ ਤੇ ਉਹਦੇ ਅੰਦਰ ਪ੍ਰੇਮ ਵੀ ਹੋਣਾ ਬੜਾ। ਦੋ ਭਾਵ ਬੜੇ ਜ਼ਰੂਰੀ ਨੇ, ਇਮੋਸ਼ਨ ਦੋ ਜ਼ਰੂਰੀ ਨੇ, ਇੱਕ ਜਾਗਿਆ ਹੋਇਆ ਅਵੇਅਰ ਤੇ ਨੰਬਰ ਦੋ ਤੇ ਪ੍ਰੇਮ। ਪਰ ਜਦੋਂ ਹੀ ਪ੍ਰੇਮ ਮਨ ਚ ਆਵੇ, ਮਨ
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਆਪਣੇ ਪਰਿਵਾਰ ਸਮੇਤ ਆਪਣੇ ਪਰਿਵਾਰ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਆਓ ਅੱਜ ਆਪਾਂ ਭਾਈ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਇਹ ਵਿਚਾਰ ਸੁਣੀਏ। ਬਾਬਾ ਜੀ ਦੇ ਕੀ ਵਿਚਾਰ ਨੇ, ਆਓ ਸੁਣੀਏ।
ਵੇਖੋ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਨਾਲ ਬਹਿ ਜਾਓ, ਪ੍ਰੇਮ ਕਰੋ, ਤੁਹਾਡਾ ਉੱਠਣ ਨੂੰ ਜੀ ਨਹੀਂ ਕਰਨਾ, ਮਹਾਰਾਜ ਬੈਠੀ ਜਾਣਾ, ਪ੍ਰੇਮ ਚ ਬਹਿ ਜਾਣਾ। ਜੇ ਪਿਆਰ ਮਰ ਗਿਆ ਫਿਰ ਕੁਰਬਾਨੀ ਨਹੀਂ ਬੰਦਾ ਕਰ ਸਕਦਾ, ਫਿਰ ਮੁੜ ਮੁੜ ਘੜੀ ਵਿੱਚ ਹੈ। ਪਿਆਰ ਵਿੱਚ ਕੁਰਬਾਨੀ ਹੁੰਦੀ ਹੈ, ਪਿਆਰ ਵਿੱਚ ਜੀ ਲੱਗਦਾ, ਪਿਆਰ ਤੋਂ ਮਨ ਲੱਗਦਾ। ਪ੍ਰਸ਼ਾਦਾ ਆਇਆ, ਸਬਜ਼ੀ ਆਈ, ਦਾਲ ਫਿੱਕੀ ਹੈ ਜਾਂ ਕੁਝ ਹੋਰ ਹੈ, ਪਰ ਜੇ ਸਾਡਾ ਪਿਆਰ ਹੈ, ਆਪਾਂ ਕਹਿਣਾ ਧੀ ਤੇ ਮੇਰੀ ਹੈ, ਕੋਈ ਨਹੀਂ ਫਿੱਕਾ ਰਹੇਗਾ, ਫਿਰ ਕਿੰਨੀ ਕੁ ਵੱਡੀ ਗੱਲ ਹੈ। ਪਿਆਰ ਵਿੱਚ ਤੂੰ ਚੁੱਪ ਕਰਕੇ ਖਾ ਲੈ। ਜੇ ਤੇਰਾ ਪਿਆਰ ਨਾ ਹੋਇਆ ਸੌ ਨੁਕਸ ਕੱਢੇਗਾ। ਬਗਾਨੇ ਨੁਕਸ ਕੱਢਦੇ ਨੇ, ਆਪਣੇ ਥੋੜਾ ਕੱਢਦੇ ਹੁੰਦੇ।
ਬਿਲਕੁਲ।
ਪਿਆਰ ਵਾਲਾ ਬੰਦਾ ਉਹ ਤੇ ਸਭ ਕੁਝ ਖਾ ਜਾਂਦਾ, ਉਹਨੇ ਕਹਿਣਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕ੍ਰਿਸ਼ਨ ਜੀ ਨੇ ਅਲੂਣਾ ਹੀ ਸਾਗ ਖਾ ਲਿਆ ਸੀ, ਬਿਨਾਂ ਨਮਕ ਵਾਲਾ ਹੀ ਖਾ ਲਿਆ। ਰਾਜਨ ਕੌਣ ਤੁਮਾਰੇ ਮੈਂ ਸੋ ਭਾਉ ਵਿਦਰ ਕੋ ਦੇਖੋ, ਉਹ ਗਰੀਬ ਮੋਹਿ ਪਾਵ। ਗੱਲ ਤੇ ਪ੍ਰੇਮ ਦੀ ਹੈ ਸਾਰੀ, ਤੇ ਤੁਹਾਡਾ ਹਿਰਦਾ ਪਿਆਰ ਦਾ ਭਰਿਆ ਰਹਿਣਾ ਚਾਹੀਦਾ ਹੈ। ਪਿਆਰ ਵਿੱਚ ਭਾਵੇਂ ਤੂੰ ਕਿਸੇ ਨੂੰ ਕਰ, ਪਰ ਬਣ ਜ਼ਰੂਰ ਕਿਸੇ ਦਾ ਬਣਿਆ ਰਹੇ। ਅੱਖਾਂ ਤੇਰੀਆਂ ਚ, ਤੇਰੇ ਹਿਰਦੇ ਚ ਪ੍ਰੇਮ ਹੋਣਾ ਚਾਹੀਦਾ। ਮੈਂ ਕਰਨਾ ਕਿਸੇ ਨੂੰ, ਮੈਂ ਪ੍ਰੇਮ ਕਰਨਾ, ਮੈਂ ਕਲਗੀਆਂ ਵਾਲੇ ਨੂੰ ਕਰਦਾ, ਤੂੰ ਕਲਗੀਆਂ ਵਾਲੇ ਨੂੰ ਕਰ, ਤੂੰ ਗੁਰੂ ਗ੍ਰੰਥ ਸਾਹਿਬ ਨੂੰ ਕਰ। ਤੇ ਮੈਂ ਰਾਤ ਗਿਆ ਕਿ ਤੂੰ ਕਿਸੇ ਨੂੰ ਵੀ ਨਹੀਂ ਕਰਨਾ, ਨਾ ਕਰ, ਇਨਸਾਨੀਅਤ ਪ੍ਰਤੀ ਭਰਿਆ ਰਹੇ, ਪਰ ਪਿਆਰ ਦਾ ਖਾਲੀ ਨਾ, ਮਨ ਹੈ ਉਛਲਦਾ ਰਹਿਣਾ ਚਾਹੀਦਾ, ਐ ਹਰਿਆ ਹਰਿਆ ਰਹਿਣਾ।
ਹਰ ਵੇਲੇ ਪਿਆਰ ਵਿੱਚ ਰਹਿਣਾ, ਇਹਦੀ ਇਹਦੀ ਪ੍ਰੈਕਟਿਸ ਕਰਨੀ। ਪ੍ਰੇਮ ਤੋਂ ਮੈਂ ਸੱਖਣਾ ਤੇ ਨਹੀਂ ਹੋ ਗਿਆ, ਮੇਰਾ ਮਨ ਬੜੀ ਫਿੱਕਾ ਤੇ ਨਹੀਂ ਪੈ ਗਿਆ, ਮੇਰਾ ਪ੍ਰੇਮ ਤੇ ਨਹੀਂ ਘਟ ਗਿਆ। ਜਿਸ ਨੂੰ ਵੀ ਵੇਖਦੇ ਹੋ, ਉਹਨੂੰ ਪਿਆਰ ਨਾਲ ਦੇਖੋ। ਤੁਹਾਡੇ ਆਲੇ ਦੁਆਲੇ ਕੋਈ ਬੱਚਾ ਬੈਠਾ, ਭੈਣ ਬੈਠੀ, ਕੋਈ ਧੀ ਬੈਠੀ, ਕੋਈ ਕੁਛ ਵੀ ਬੈਠਾ, ਉਹਨੂੰ
ਬਾਬਾ ਜੀ ਇਹੀ ਕਹਿ ਰਹੇ ਨੇ ਕਿ ਸਾਨੂੰ ਇਨਸਾਨੀਅਤ ਦੇ ਨਾਂ ਤੇ ਹਰੇਕ ਨਾਲ ਪਿਆਰ ਪਿਆਰ ਭਾਵਨਾ ਨਾਲ ਰਹਿਣਾ ਚਾਹੀਦਾ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦਾ, ਚਾਹੇ ਉਹ ਕੋਈ ਵੀ ਹੈ, ਛੋਟਾ ਹੈ, ਵੱਡਾ, ਹਰੇਕ ਦੇ ਪ੍ਰਤੀ ਸਾਨੂੰ ਪ੍ਰੇਮ ਭਾਵਨਾ ਨਾਲ ਆਪਣਾ ਰਿਸ਼ਤਾ ਨਿਭਾਉਣਾ ਚਾਹੀਦਾ। ਆਓ ਬਾਬਾ ਜੀ ਦੇ ਵਿਚਾਰ ਅੱਗੇ ਸੁਣੀਏ, ਬਾਬਾ ਜੀ ਕੀ ਕਹਿ ਰਹੇ ਨੇ।
ਪਿਆਰ ਨਾਲ ਦੇਖੋ ਤੇ ਤੇਰੀ ਵੇਖਣ ਦੇ ਵਿੱਚ ਹੀ ਸਵਾਦ ਵੱਖਰਾ। ਨਫ਼ਰਤ ਨਾਲ ਦੇਖੋਗੇ ਅੱਖਾਂ ਹੋਰ ਨੇ, ਪਿਆਰ ਨਾਲ ਦੇਖੋਗੇ ਅੱਖਾਂ ਹੋਰ। ਕੁੱਤਾ ਵੀ ਆਪਣਾ ਆਪਣਾ ਲੱਗੇਗਾ ਜੇ ਬੰਦਾ ਪਿਆਰ ਨਾਲ ਦੇਖੇ। ਤੇ ਪਿਆਰ ਆਪਣੇ ਆਪ ਲਈ ਬਹੁਤ ਜ਼ਰੂਰੀ ਹੈ। ਅਸੀਂ ਕਹਿ ਰਹੇ ਹਾਂ ਨਾ ਕਲਗੀਆਂ ਵਾਲੇ ਨੂੰ ਪਿਆਰ ਕਰੋ, ਕਲਗੀਆਂ ਨੂੰ ਪਿਆਰ ਕਰੋ। ਕਲਗੀਆਂ ਵਾਲੇ ਨੂੰ ਸਾਡੇ ਪਿਆਰ ਦੀ ਲੋੜ ਨਹੀਂ। ਕਲਗੀਆਂ ਵਾਲੇ ਨਾਲ ਪਿਆਰ ਕਰੀਏ, ਇਹ ਪ੍ਰੇਮ ਮੇਰੇ ਅੰਦਰ ਭਰੇ, ਇਸ ਪਿਆਰ ਦੀ ਸਾਨੂੰ ਬਹੁਤ ਲੋੜ ਹੈ। ਗੁਰੂ ਨਾਨਕ ਨਾਲ ਪਿਆਰ ਕਰਨ ਦੀ ਸਾਨੂੰ ਬਹੁਤ ਲੋੜ ਹੈ। ਪਿਆਰ ਉਹਨੂੰ ਨਹੀਂ ਸਵਾਰਦਾ ਜਿਹਦੇ ਨਾਲ ਅਸੀਂ ਕਰਦੇ ਹਾਂ, ਪਿਆਰ ਸਾਨੂੰ ਸਵਾਰਦਾ। ਵੇਖੋ, ਕਿਸੇ ਮੁੰਡੇ ਦਾ ਕਿਸੇ ਨਾਲ ਪਿਆਰ ਪੈ ਗਿਆ, ਅਗਲੇ ਨੂੰ ਤੇ ਪਤਾ ਵੀ ਨਹੀਂ ਵੀ ਇਹ ਮੈਨੂੰ ਪਿਆਰ ਕਰਦਾ ਹੈ। ਮੰਨ ਲਓ ਕੋਈ ਔਰਤ ਹੈ, ਕੋਈ ਲੜਕੀ ਹੈ, ਕੋਈ ਬੱਚੀ ਹੈ, ਵੀ ਉਹਨੂੰ ਤੇ ਪਤਾ ਵੀ ਨਹੀਂ ਮੈਨੂੰ ਪ੍ਰੇਮ ਕਰਦਾ ਹੈ, ਪਰ ਇਹ ਹੱਸਦਾ ਫਿਰਦਾ, ਖੁਸ਼ ਰਹਿੰਦਾ, ਪੱਗ ਬੰਨ੍ਹਦਾ, ਵੇਲੇ ਨਾਲ ਨਹਾ ਲੈਂਦਾ, ਤਿਆਰ ਤੁਰ ਹੋ ਕੇ ਰਹਿੰਦਾ। ਕਮਾਲ ਦੀ ਗੱਲ ਹੈ, ਉਹਨੂੰ ਪਤਾ ਵੀ ਨਹੀਂ ਇਹਦੀ ਜ਼ਿੰਦਗੀ ਸੰਵਰੀ ਪਈ ਹੈ, ਹੱਸਦਾ ਖੇਡਦਾ ਪਿਆ। ਪਿਆਰ ਨੇ ਕੀ ਕੀਤਾ ਜੀ? ਪਿਆਰ ਨੇ ਬੰਦੇ ਨੂੰ ਸਵਾਰ ਦਿੱਤਾ। ਪੱਗ ਬੰਨ੍ਹਦਾ, ਖੁਸ਼ ਰਹਿਣ ਲੱਗ ਗਿਆ, ਹੱਸਦਾ ਖੇਡਦਾ ਰਹਿੰਦਾ। ਕੀ ਹੋ ਗਿਆ ਜੀ? ਇਹਨੂੰ ਸਵਾਰਤਾ ਪਿਆਰ। ਪਿਆਰ ਦੀ ਕਲਗੀਆਂ ਵਾਲੇ ਨੂੰ ਤੇਰੇ ਪਿਆਰ ਦੀ ਕੋਈ ਲੋੜ ਨਹੀਂ, ਤੂੰ ਚਾਹੇ ਕਰ ਚਾਹੇ ਨਾ, ਪਰ ਪਿਆਰ ਦੀ ਤੇਰੇ ਲਈ ਲੋੜ ਹੈ। ਸਾਡੇ ਆਪਣੇ ਆਪ ਲਈ ਦੀ ਲੋੜ ਸਾਡਾ।
ਹਰੇਕ ਇਨਸਾਨ ਨੂੰ ਆਪਣੇ ਆਪਣੇ ਲੈਵਲ ਤੇ ਜ਼ਰੂਰ ਪਿਆਰ ਕਰਨਾ ਚਾਹੀਦਾ। ਬਾਬਾ ਜੀ ਇਹੀ ਦੱਸ ਰਹੇ ਨੇ। ਤੇ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਆਓ ਬਾਬਾ ਜੀ ਦੇ ਵਿਚਾਰ ਸੁਣੀਏ।
ਸਬਰ ਨਹੀਂ ਉਦੋਂ ਆਉਂਦਾ ਪਿਆਰ। ਪਿਆਰ ਕਿਸੇ ਨੂੰ ਨਹੀਂ ਸਵਾਰਦਾ, ਪਿਆਰ ਬੰਦੇ ਨੂੰ ਆਪਣੇ ਆਪ ਨੂੰ ਸਵਾਰਦਾ। ਜਿੰਨਾ ਤੁਸੀਂ ਪਿਆਰ ਕਰੋਗੇ ਉਨੇ ਸਬਰਦੇ ਜਾਓਗੇ, ਚਮਕ ਆਈ ਜਾਏਗੀ ਤੁਹਾਡੇ ਤੋਂ, ਖੁਸ਼ ਖੁਸ਼ ਰਹਿਣ ਲੱਗ ਜਾਓਗੇ, ਮਸਤ ਮਸਤ ਰਹਿਣ ਲੱਗ ਜਾਓਗੇ। ਇਸ ਕਰਕੇ ਪਿਆਰ ਤੇ ਕਰਨਾ ਹੀ ਪੈਣਾ। ਕਿਤੇ ਕਿਸੇ ਨਾਲ ਕਰ ਲੈ, ਪਰ ਭਰਿਆ ਭਰਿਆ ਰਹਿ। ਅਗਲੇ ਨੂੰ ਕੋਈ ਲੋੜ ਨਹੀਂ ਤੇਰੇ ਪਿਆਰ ਦੀ। ਗੁਰੂ ਨਾਨਕ ਨੇ ਤੇਰੇ ਪਿਆਰ ਨੂੰ ਕੀ ਕਰਨਾ? ਕਰ ਨਾ ਕਰ, ਉਹ ਤਾਂ ਕਹਿਣਗੇ ਖੁਸ਼ੀਆਂ ਸੀ ਤੇਰੇ, ਪਰ ਤੈਨੂੰ ਲੋੜ ਹੈ ਨਾ, ਸਾਨੂੰ ਨਹੀਂ ਲੋੜ ਪਿਆਰ। ਪਿਆਰ ਵਿੱਚ ਭਰੇ ਰਹਿਣਾ।